ਬਾਬਾ ਲਾਲ ਜੀ ਦਾ।
बोल साचे दरबार की जय।
ਜੈਕਾਰਾ ਸਤਿਗੁਰੂ ਸ਼੍ਰੀ ਰਾਮ ਸੁੰਦਰ ਦਾਸ ਮਹਾਰਾਜ ਜੀ ਕਾ।
बोल साचे दरबार की जय।
दरबार की जय। सच्चे दरबार की जय। ਸਤਿਗੁਰੂ ਬਾਬਾ ਲਾਲ ਦਿਆਲ ਮਹਾਰਾਜ ਜੀ ਕਾ।
बोल साचे दरबार की जय।
की जय। की
जय। साचे दरबार की जय।
ਜੈਕਾਰਾ ਸ਼੍ਰੀ ਰਾਮ ਸੁੰਦਰ ਦਾਸ ਮਹਾਰਾਜ ਜੀ ਕਾ।
बोल साचे दरबार की जय।
दरबार की जय। बाबा लाल जी की जय। बाबा लाल जी की।
ਸਤਿਗੁਰੂ ਬਾਬਾ ਲਾਲ ਜੀ ਦਾ।
बोल सांचे दरबार की जय।
ਦਰਬਾਰ ਕੀ ਅੱਜ ਦਾ ਮੇਨ ਮੁੱਦਾ ਪਰਮ ਪੂਜੀਏ ਸਤਿਗੁਰੂ ਸ਼੍ਰੀ ਰਾਮ ਸੁੰਦਰ ਦਾਸ ਮਹਾਰਾਜ ਜੀ ਗੱਦੀ ਨਸ਼ੀਨ, ਜਿਨ੍ਹਾਂ ਦੀ ਅਪਾਰ ਕਿਰਪਾ ਦੇ ਨਾਲ ਪਿਛਲੇ ਕਈ ਸਾਲਾਂ ਤੋਂ ਗੁਰਦਾਸਪੁਰ ਤੋਂ ਸੀਤਾਰਾਮ ਪੈਟਰੋਲ ਪੰਪ ਤੋਂ ਜਿਹੜੀ ਫ੍ਰੀ ਬੱਸ ਲਗਾਈ ਗਈ ਦੀ ਆ ਹਰ ਮਹੀਨੇ ਦੀ ਦੂਸ ਤੇ, ਗੁਰੂ ਮਹਾਰਾਜ ਜੀ ਦਾ ਪਿਆਰ ਸਦਕਾ ਗੁਰਦਾਸਪੁਰ ਦੇ ਵਿੱਚ ਇਸ ਵਾਰ ਫਿਰ ਗੁਰੂ ਮਹਾਰਾਜ ਜੀ 4 ਫਰਵਰੀ ਨੂੰ ਦਿਨ ਐਤਵਾਰ ਸਵੇਰੇ 10 ਵਜੇ ਸੰਗਤਾਂ ਨੂੰ ਦਰਸ਼ਨ ਦੇਣ ਵਾਸਤੇ ਪਹੁੰਚ ਰਹੇ ਨੇ।
ਜੈ।
ਸਮਾਂ ਸਵੇਰੇ 10 ਵਜੇ ਕਲਸੀ ਪੈਲਸ ਦੇ ਬਿਲਕੁਲ ਸਾਹਮਣਿਓਂ ਵਿਸ਼ਾਲ ਸ਼ੋਭਾ ਯਾਤਰਾ ਸ਼ੁਰੂ ਹੋਵੇਗੀ, ਜਿਹੜੀ ਸ਼ੋਭਾ ਯਾਤਰਾ ਗੁਰੂ ਮਹਾਰਾਜ ਜੀ ਬਹੁਤ ਹੀ ਸੁੰਦਰ ਰਥ ਗੁਰਦਾਸਪੁਰ ਦੇ ਵਿੱਚ ਇੱਕ ਪੇਸ਼ਕਸ਼ ਕਰ ਰਹੇ ਨੇ। ਇਹ ਫ੍ਰੀ ਬੱਸ ਸੇਵਕ ਢੋਲ ਨਗਾਰਿਆਂ ਦੇ ਨਾਲ ਗੁਰੂ ਮਹਾਰਾਜ ਜੀ ਦੀ ਵਿਸ਼ਾਲ ਸ਼ੋਭਾ ਯਾਤਰਾ 4 ਫਰਵਰੀ ਦਿਨ ਐਤਵਾਰ ਸਵੇਰੇ 10 ਵਜੇ ਕਲਸੀ ਪੈਲਸ ਦੇ ਬਿਲਕੁਲ ਸਾਹਮਣੇ ਰਵਾਨਾ ਹੋਏਗੀ। ਜਿਹੜੀ ਸ਼ੋਭਾ ਯਾਤਰਾ ਬੀਆਂ ਵਾਲੀ ਮਾਰਕੀਟ, ਲਾਇਬ੍ਰੇਰੀ ਚੌਂਕ, ਹਨੂਮਾਨ ਚੌਂਕ ਤੋਂ ਹੁੰਦੀ ਹੋਈ ਜਹਾਜ਼ ਚੌਂਕ, ਜਹਾਜ਼ ਚੌਂਕ ਤੋਂ ਸਿੱਧੀ ਮੰਡੀ ਚੌਂਕ, ਮੰਡੀ ਚੌਂਕ ਤੋਂ ਸਿੱਧੀ ਮਾਨ ਡੇਅਰੀ ਦੇ ਬਿਲਕੁਲ ਨਜ਼ਦੀਕ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਹੁਤ ਹੀ ਵੱਡਾ ਇੱਕ ਵਿਸ਼ਾਲ ਪੰਡਾਲ ਲਗਾਇਆ ਜਾ ਰਿਹਾ, ਜਿਸ ਪੰਡਾਲ ਦੇ ਵਿੱਚ ਗੁਰੂ ਮਹਾਰਾਜ ਜੀ ਸੰਗਤਾਂ ਨੂੰ ਖੁੱਲ੍ਹੇ ਦਰਸ਼ਨ ਦੇਣਗੇ ਔਰ ਵੱਖ-ਵੱਖ ਤਰ੍ਹਾਂ ਦੇ ਸਿੰਗਰ ਵੀ ਉਸ ਸਟੇਜ ਤੇ ਪਹੁੰਚ ਰਹੇ ਨੇ, ਜਿਹਦੇ ਵਿੱਚ ਇਸ ਮੰਚ ਦੇ ਮਸ਼ਹੂਰ ਕਲਾਕਾਰ ਸੁਖਦੇਵ ਧਮਾਕਾ ਐਂਡ ਪਾਰਟੀ ਔਰ ਉਹਨਾਂ ਦੇ ਨਾਲ ਹੋਰ ਵੀ ਸਿੰਗਰ ਇੱਥੇ ਪਹੁੰਚ ਰਹੇ ਨੇ। ਅਸੀਂ ਹੱਥ ਜੋੜ ਕੇ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਨੇ ਆ ਕਿ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ। ਜੈ ਸ਼੍ਰੀ ਬਾਬਾ ਲਾਲ ਜੀ
ਦਾ। ਸਾਚੇ ਦਰਬਾਰ ਕੀ ਜੈ।
ਸਾਰੇ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਤੀਸਰਾ ਗੁਰੂ ਦਰਸ਼ਨ ਸਮਾਗਮ ਅਤੇ ਰਥ ਯਾਤਰਾ 4 ਫਰਵਰੀ ਦਿਨ ਐਤਵਾਰ ਨੂੰ ਕਲਾਨੌਰ ਰੋਡ ਤੋਂ ਕੱਢੀ ਜਾ ਰਹੀ ਹੈ, ਜਿਸ ਵਿੱਚ ਧਿਆਨਪੁਰ ਗੱਦੀ ਤੇ ਵਿਰਾਜਮਾਨ ਮਹਾਰਾਜ ਰਾਮ ਸੁੰਦਰ ਦਾਸ ਜੀ ਸੰਗਤਾਂ ਨੂੰ ਦਰਸ਼ਨ ਦੇਣ ਲਈ ਗੁਰਦਾਸਪੁਰ ਵਿੱਚ ਪਹੁੰਚ ਰਹੇ ਨੇ। ਮਹਾਰਾਜ ਜੀ ਦਾ ਸਵਾਗਤ ਸਵੇਰੇ 10 ਵਜੇ ਕਲਾਨੌਰ ਰੋਡ ਡਾਕਟਰ ਕਲਸੀ ਦੇ ਲਾਗੇ ਕੀਤਾ ਜਾਵੇਗਾ। ਉਸ ਤੋਂ ਬਾਅਦ ਮਹਾਰਾਜ ਜੀ ਇੱਕ ਬਹੁਤ ਹੀ ਸੁੰਦਰ ਰਥ ਤੇ ਵਿਰਾਜਮਾਨ ਹੋ ਕੇ, ਸ਼ੀਸ਼ ਮਹਿਲ ਵਰਗੇ ਰਥ ਤੇ ਵਿਰਾਜਮਾਨ ਹੋ ਕੇ ਪੰਡੋਰੀ ਰੋਡ ਮਾਨ ਡੇਅਰੀ ਦੇ ਲਾਗੇ ਖੁੱਲੇ ਪੰਡਾਲ ਵਿੱਚ ਜਾਣਗੇ। ਮਹਾਰਾਜ ਸਾਰੀ ਸੰਗਤ ਨੂੰ ਆਸ਼ੀਰਵਾਦ ਦੇਣਗੇ।
ਸਤਿਗੁਰੂ ਸ਼੍ਰੀ ਬਾਬਾ ਲਾਲ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਗੁਰਦਾਸਪੁਰ ਵਾਸੀਆਂ ਨੂੰ ਪਤਾ ਹੈ ਕਿ 4 ਫਰਵਰੀ ਨੂੰ ਜਿਹੜੀ ਗੁਰਦਾਸਪੁਰ ਤੋਂ ਪਹਿਲੀ ਫ੍ਰੀ ਬੱਸ ਸੇਵਾ ਧਿਆਨਪੁਰ ਹਰ ਦੂਜ ਤੇ ਬੱਸ ਲੈ ਕੇ ਜਾਂਦੀ ਹੈ, ਉਹਨਾਂ ਵੱਲੋਂ ਜਿਹੜਾ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਤੀਸਰਾ ਗੁਰੂ ਦਰਸ਼ਨ ਸਮਾਰੋਹ ਕਰਾਇਆ ਜਾ ਰਿਹਾ ਹੈ, ਜਿਸ ਵਿੱਚ ਸ੍ਰੀ ਧਿਆਨਪੁਰ ਧਾਮ ਦੇ ਮਹੰਤ ਸ੍ਰੀ ਰਾਮਚੰਦਰ ਦਾਸ ਮਹਾਰਾਜ ਜੀ ਅਸ਼ੀਰਵਾਦ ਦੇਣ ਪਹੁੰਚ ਰਹੇ ਹਨ। ਮੈਂ ਗੁਰਦਾਸਪੁਰ ਦੇ ਸਮੂਹ ਸਮਾਜਿਕ, ਧਾਰਮਿਕ ਅਤੇ ਰਾਜਨੀਤਿਕ ਸੰਗਠਨਾਂ ਨੂੰ ਅਪੀਲ ਕਰਦਾ ਹਾਂ ਕਿ ਇਸ ਸਮਾਰੋਹ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਯੋਗਦਾਨ ਦਿਓ ਅਤੇ ਇਸ ਪ੍ਰੋਗਰਾਮ ਨੂੰ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਲੈਣ ਲਈ ਪਹੁੰਚੋ। ਜੈਕਾਰਾ ਸਤਿਗੁਰੂ ਸ੍ਰੀ ਬਾਬਾ ਲਾਲ ਜੀ ਦਾ।